ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਕਰੀਨ ਤੇ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ ਕਿ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮਸਾਲਾ ਪੀਨਟ ਦੀ ਰੈਸਪੀ, ਬਹੁਤ ਹੀ ਜ਼ਿਆਦਾ ਟੇਸਟੀ, ਮਜ਼ੇਦਾਰ। ਤੇ ਇਸ ਦੇ ਲਈ ਇੱਕ ਮਸਾਲਾ ਰੈਡੀ ਕਰਾਂਗੇ, ਜਿਸ ਦੇ ਵਿੱਚ 1 ਚਮਚ ਕਾਲਾ ਨੂਣ, 1 ਚਮਚ ਧਨੀਆ ਪਾਊਡਰ, 1 ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, ਬਿਲਕੁਲ ਥੋੜਾ ਜਿਹਾ ਲਾਲ ਮਿਰਚ ਪਾਊਡਰ, 1 ਚਮਚ ਚਾਟ ਮਸਾਲਾ ਤੇ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਸਿੰਪਲ ਵਾਲਾ ਲੂਣ ਜਿਹੜਾ ਹੈ ਉਹ ਐਡ ਨਹੀਂ ਕੀਤਾ, ਇਹ 'ਚ ਸਿਰਫ ਅਸੀਂ ਕਾਲਾ ਲੂਣ ਜਿਹੜਾ ਹੈ ਉਹ ਐਡ ਕਰਾਂਗੇ। ਤੇ ਇਹ 'ਚ ਨਾ ਮੈਂ ਅਮਚੂਰ ਪਾਊਡਰ ਐਡ ਕਰਨਾ ਭੁੱਲ ਗਈ ਸੀ, ਤਾਂ ਅੱਧਾ ਚਮਚ ਦੇ ਕਰੀਬ ਅਮਚੂਰ ਪਾਊਡਰ ਮੈਂ ਐਡ ਕਰ ਦਿੱਤਾ ਬਾਅਦ 'ਚ। ਜੇਕਰ ਤੁਹਾਡੇ ਕੋਲੇ ਅਮਚੂਰ ਪਾਊਡਰ ਨਾ ਹੋਵੇ ਤਾਂ ਤੁਸੀਂ ਕੀ ਕਰੋ, ਦੇਖਦੇ ਹਾਂ ਜੀ ਆਪਾਂ ਅੱਗੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ। ਤੇ ਮੂੰਗਫਲੀ ਬਣਾਉਣ ਦੇ ਲਈ ਆਪਾਂ 1.5 ਕੱਪ ਕੱਚੀ ਮੂੰਗਫਲੀ ਲਈ ਹੈ ਮੈਂ। ਜਿੰਨੀ ਤੁਸੀਂ ਮੂੰਗਫਲੀ ਲੈਣੀ ਆ, ਉਸ ਤੋਂ ਅੱਧਾ ਅਸੀਂ ਬੇਸਣ ਲਵਾਂਗੇ। 1.5 ਕੱਪ ਮੂੰਗਫਲੀ ਦਾ ਪੌਣਾ ਕੱਪ ਬੇਸਣ ਦਾ ਮੈਂ ਯੂਜ਼ ਕਰ ਰਹੀ ਹਾਂ। ਤੇ ਫਿਰ ਆਪਾਂ ਇਹਦੇ 'ਚ ਬੇਸਿਕ ਜੇ ਮਸਾਲੇ, ਜਿਸ ਦੇ ਵਿੱਚ ਸਿੰਪਲ ਵਾਲਾ ਲੂਣ ਜਿਹੜਾ ਐਡ ਕੀਤਾ ਹੈ, ਜੀਰਾ ਪਾਊਡਰ, ਧਨੀਆ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਹਲਦੀ ਪਾਊਡਰ, ਬਿਲਕੁਲ ਥੋੜੇ ਥੋੜੇ ਮਸਾਲੇ ਐਡ ਕਰ ਦਿਆਂਗੇ ਤੇ ਮਿਕਸ ਕਰ ਲਵਾਂਗੇ ਡਰਾਈ ਚੀਜ਼ਾਂ ਨੂੰ। ਉਸ ਦੇ ਬਾਅਦ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ ਬੇਸਣ 'ਚ ਤੇ ਬੇਸਣ ਦਾ ਇੱਕ ਪਤਲਾ ਜਿਹਾ ਘੋਲ ਜਿਹੜਾ ਹੈ ਉਹ ਅਸੀਂ ਬਣਾ ਲੈਣਾ ਵਾ। ਪਾਣੀ ਅਸੀਂ ਥੋੜਾ ਥੋੜਾ ਕਰਕੇ ਹੀ ਐਡ ਕਰਾਂਗੇ। ਇਹਦੇ ਨਾਲ ਕੀ ਹੁੰਦਾ ਹੈ ਕਿ ਇੱਕ ਤਾਂ ਬੇਸਣ ਦੀਆਂ ਜਿਹੜੀਆਂ ਗੁਠਲੀਆਂ ਹੈ ਉਹ ਖਤਮ ਹੋ ਜਾਂਦੀਆਂ, ਦੂਜਾ ਬੇਸਣ ਜਿਹੜਾ ਏਰੀ ਹੋ ਜਾਂਦਾ ਹੈ ਤੇ ਜਦੋਂ ਅਸੀਂ ਇਹਨੂੰ ਪੀਨਟਸ ਦੇ ਉੱਪਰ ਕੋਟ ਕਰਦੇ ਹਾਂ ਤਾਂ ਇਹ ਬਹੁਤ ਹੀ ਫਲਫੀ ਹੋ ਜਾਂਦਾ ਵਾ ਤੇ ਸਾਡੀਆਂ ਪੀਨਟਸ ਜਿਹੜੀਆਂ ਹੈ ਉਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੀਆਂ ਵਾ। ਇਸ ਤਰ੍ਹਾਂ ਨਾ ਥੋੜਾ ਥੋੜਾ ਪਾਣੀ ਐਡ ਕਰਦੇ ਹੋਏ ਆਪਾਂ ਇਹਦਾ ਘੋਲ ਬਣਾ ਲਵਾਂਗੇ। ਤੇ ਜੇਕਰ ਤੁਹਾਡੇ ਕੋਲੇ ਆਮਚੂਰ ਪਾਊਡਰ ਨਾ ਹੋਵੇ ਤਾਂ ਤੁਸੀਂ ਇੱਕ ਨਿੰਬੂ ਦਾ ਰਸ ਇਹਦੇ ਵਿੱਚ, ਬੇਸਣ ਦੇ ਘੋਲ ਦੇ ਵਿੱਚ ਐਡ ਕਰ ਦਿਓ, ਤਾਂ ਤੁਹਾਡਾ ਜਿਹੜਾ ਕੰਮ ਆ ਉਹ ਚੱਲ ਜਾਏਗਾ। ਵੈਸੇ ਵੀ ਤੁਸੀਂ ਨਿੰਬੂ ਦਾ ਰਸ ਇਹਦੇ 'ਚ ਵੀ ਐਡ ਕਰ ਸਕਦੇ ਹੋ, ਤਾਂ ਵੀ ਬਹੁਤ ਵਧੀਆ ਟੇਸਟ ਆਉਂਦਾ ਵਾ। ਤੇ ਘੋਲ ਇੰਨਾ ਕੁ ਪਤਲਾ ਬਣਾਉਣਾ ਵਾ, ਚਮਚ ਦੀ ਬੈਕ ਸਾਈਡ ਨਾ ਆਪਾਂ ਇਹਦੀ ਕੋਟਿੰਗ ਕਰਕੇ ਦੇਖਾਂਗੇ। ਦੇਖੋ, ਅਖੀਰ ਦੇ ਉੱਪਰ ਕੋਟਿੰਗ ਹੋ ਜਾਂਦੀ ਹੈ ਚਮਚ ਦੇ ਉੱਪਰ। ਇਹ ਨਹੀਂ ਹੈ ਕਿ ਚਮਚ ਜਿਹੜਾ ਹੈ ਉਹ ਬਿਲਕੁਲ ਪਲੇਨ ਹੋ ਜਾਂਦਾ, ਯਾਨੀ ਦੀ ਉਹਦੀ ਕੋਟਿੰਗ ਉਤਰ ਜਾਂਦੀ ਆ। ਕੋਟਿੰਗ ਉੱਤੇ ਬਣੀ ਰਹਿਣੀ ਚਾਹੀਦੀ ਹੈ ਚਮਚ ਤੇ। ਤੇ ਉਸ ਦੇ ਬਾਅਦ ਆਪਾਂ ਇਹਦੇ ਵਿੱਚ ਕੱਚੀ ਮੂੰਗਫਲੀ ਐਡ ਕਰ ਦਿੱਤੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਾਰੀਆਂ ਪੀਨਟਸ ਦੇ ਉੱਪਰ ਕੋਟਿੰਗ ਜਿਹੜੀ ਆ ਉਹ ਹੋ ਜਾਣੀ ਚਾਹੀਦੀ ਹੈ ਬੇਸਣ ਦੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਮੂੰਗਫਲੀ ਐਡ ਕਰਨ ਤੋਂ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਉਹ 'ਚ ਕੋਈ ਕੰਕਰ ਵਗੈਰਾ ਨਾ ਹੋਵੇ। ਤੇ ਜੇਕਰ ਤੁਹਾਨੂੰ ਲੱਗੇ ਨਾ ਕਿ ਥੋੜੀ ਬਹੁਤੀ ਡਸਟ ਆ ਮੂੰਗਫਲੀ ਦੇ ਵਿੱਚ, ਤਾਂ ਉਹਨੂੰ ਇੱਕ ਵਾਰ ਵਾਸ਼ ਕਰ ਲਿਓ। ਤੇਲ ਮੀਡੀਅਮ ਗਰਮ ਹੋਣ ਤੇ ਇਹਦੇ ਵਿੱਚ 1 ਚਮਚ ਪੀਨਟਸ ਪਾ ਦਿਆਂਗੇ ਤੇ ਇੱਕ ਲੱਕੜ ਦੀ ਕੜਛੀ ਦੇ ਨਾਲ ਇਸ ਤਰ੍ਹਾਂ ਇਹਨੂੰ ਹਿਲਾਵਾਂਗੇ ਤਾਂ ਕਿ ਪੀਨਟਸ ਜਿਹੜੀਆਂ ਉਹ ਅਲੱਗ-ਅਲੱਗ ਹੋ ਜਾਣ। ਮੈਂ ਕਿਤੇ ਦੇਖਿਆ ਸੀਗਾ ਵੀਡੀਓ ਦੇ ਵਿੱਚ ਕਿ ਤੁਸੀਂ ਇਹਨੂੰ ਸਿਰਫ ਹਿਲਾਉਂਦੇ ਰਹੋ ਤਾਂ ਇਹ ਅਲੱਗ-ਅਲੱਗ ਹੋ ਜਾਂਦੀਆਂ, ਪਰ ਇਸ ਤਰ੍ਹਾਂ ਬਿਲਕੁਲ ਨਹੀਂ ਹੋਇਆ ਤੇ ਇਹ ਇੱਕ ਫੇਲ ਮੈਥਡ ਹੋ ਗਿਆ ਜੀ।
ਤਾਂ ਹਿਲਾਉਣ ਦੇ ਨਾਲ ਪੀਨਟਸ ਅਲੱਗ ਨਹੀਂ ਹੋਈਆਂ। ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਅਲੱਗ-ਅਲੱਗ ਕਰ ਸਕਦੇ ਹੋ। ਸੈਕਿੰਡ ਬੈਚ ਪਾਇਆ ਤੇ ਇਸ ਤਰ੍ਹਾਂ ਨਾ ਉੱਪਰੋਂ ਤੁਸੀਂ ਇਹਨੂੰ ਹਲਕਾ ਹਲਕਾ ਪ੍ਰੈਸ ਕਰਨਾ ਵਾ, ਪੀਨਟਸ ਨੂੰ ਹਲਕਾ ਹਲਕਾ ਪ੍ਰੈਸ ਕਰਨਾ ਹੈ, ਫਿਰ ਤੁਸੀਂ ਇਸ ਨੂੰ ਘੁਮਾਉਣਾ ਵਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀਆਂ ਪੀਨਟਸ ਜਿਹੜੀਆਂ ਏ ਉਹ ਅਲੱਗ-ਅਲੱਗ ਹੋ ਜਾਣਗੀਆਂ ਬਹੁਤ ਹੀ ਘੱਟ ਮਿਹਨਤ ਦੇ ਨਾਲ, ਤੇ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ। ਤੇ ਤੁਸੀਂ ਲੱਕੜ ਦੀ ਸਟਿੱਕ ਹੋਵੇ ਤਾਂ ਜ਼ਿਆਦਾ ਵਧੀਆ, ਜੇਕਰ ਇਹ ਨਾ ਹੋਵੇ ਤਾਂ ਤੁਸੀਂ ਇੱਥੇ ਕੋਈ ਕੜਛੀ ਵਗੈਰਾ ਵੀ ਯੂਜ਼ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇਹਨਾਂ ਨੂੰ ਕ੍ਰਿਸਪੀ ਹੋਣ ਤੱਕ ਬਣਾਵਾਂਗੇ। ਗੈਸ ਦੀ ਫਲੇਮ ਨੂੰ ਸਲੋ ਰੱਖਣਾ ਹੈ। ਪਹਿਲਾਂ ਤੁਸੀਂ ਸਲੋ ਰੱਖਣਾ ਜਦੋਂ ਤੁਸੀਂ ਪੀਨਟਸ ਪਾਉਣੀਆਂ ਵਾ, ਤੇ ਫਿਰ ਉਸ ਤੋਂ ਬਾਅਦ ਮੀਡੀਅਮ ਫਲੇਮ ਕਰ ਲਿਓ। ਤੇਲ ਬਹੁਤ ਜ਼ਿਆਦਾ ਗਰਮ ਨਾ ਹੋਵੇ, ਨਹੀਂ ਤਾਂ ਇਹ ਸੜ ਜਾਂਦੀਆਂ ਵਾ ਤੇ ਅੰਦਰੋਂ ਕੱਚੀਆਂ ਰਹਿ ਜਾਂਦੀਆਂ। ਅੰਦਰੋਂ ਬਿਲਕੁਲ ਇਹਨਾਂ ਨੂੰ ਪਕਾਉਣਾ ਹੈ, ਬਾਹਰੋਂ ਵੀ ਪਕਾਉਣਾ ਵਾ, ਤਾਂ ਸਲੋ ਫਲੇਮ ਤੇ ਹੀ ਕਰਿਓ। ਇਸ ਤਰ੍ਹਾਂ ਸਾਡੀਆਂ ਸਾਰੀਆਂ ਪੀਨਟਸ ਬਣ ਕੇ ਰੈਡੀ ਹੋ ਗਈਆਂ ਜੀ। ਹੁਣ ਆ ਗਈ ਮਸਾਲੇ ਦੀ ਵਾਰੀ। ਇਹਦੇ ਵਿੱਚ ਪਹਿਲਾਂ ਮੈਂ 2 ਚਮਚ ਦੇ ਕਰੀਬ ਮਸਾਲਾ ਜਿਹੜਾ ਹੈ ਉਹ ਐਡ ਕੀਤਾ ਵਾ, ਤਾਂ ਕਿ ਆਪਾਂ ਚੈੱਕ ਕਰ ਲਈਏ ਕਿ ਬਹੁਤ ਤੇਜ਼ ਨਾ ਹੋ ਜਾਵੇ ਮਸਾਲਾ। ਉੱਪਰ ਕੋਈ ਪਲੇਟ ਰੱਖ ਕੇ ਨਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਉਸ ਦੇ ਬਾਅਦ ਚੈੱਕ ਕਰ ਲਿਆ, ਮੈਨੂੰ ਮਸਾਲਾ ਘੱਟ ਲੱਗਿਆ ਤਾਂ ਮੈਂ ਸਾਰਾ ਮਸਾਲਾ ਹੀ ਇਹਦੇ ਵਿੱਚ ਪਾ ਦਿੱਤਾ। ਸਾਰਾ ਮਸਾਲਾ ਐਡ ਕਰਨ ਦੇ ਬਾਅਦ ਬਹੁਤ ਹੀ ਜ਼ਿਆਦਾ ਟੇਸਟੀ ਮਸਾਲੇਦਾਰ ਪੀਨਟਸ ਬਣ ਕੇ ਰੈਡੀ ਹੋ ਗਈਆਂ। ਜਦੋਂ ਇਹ ਠੰਡੀਆਂ ਹੋ ਜਾਣ ਤਾਂ ਤੁਸੀਂ ਇਹਨੂੰ ਕਿਸੇ ਭਾਂਡੇ ਦੇ ਵਿੱਚ, ਕੱਚ ਦੇ ਭਾਂਡੇ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ ਤੇ ਇਹਨੂੰ ਤੁਸੀਂ ਇੰਜੋਏ ਕਰ ਸਕਦੇ ਹੋ ਜਦੋਂ ਵੀ ਤੁਹਾਡਾ ਮਨ ਕਰੇ ਚਟਪਟਾ, ਕ੍ਰਿਸਪੀ, ਕਰਾਰਾ ਖਾਣ ਨੂੰ। ਬਹੁਤ ਹੀ ਟੇਸਟੀ ਮਸਾਲੇਦਾਰ ਪੀਨਟਸ ਬਣ ਕੇ ਰੈਡੀ ਹੋ ਗਈਆਂ ਜੀ। ਦੇਖ ਸਕਦੇ ਹੋ, ਪੀਨਟ ਦੇ ਉੱਪਰ ਚੰਗੀ ਬੇਸਨ ਦੀ ਕੋਟਿੰਗ ਆ ਤੇ ਮਸਾਲੇ ਦੀ ਵੀ ਕੋਟਿੰਗ ਆ, ਬਹੁਤ ਹੀ ਜ਼ਿਆਦਾ ਟੇਸਟੀ ਆ। ਤੇ ਆਪਣਾ ਫੀਡਬੈਕ ਜ਼ਰੂਰ ਦੇ ਦਿਓ ਜੀ ਕਮੈਂਟ ਸੈਕਸ਼ਨ ਦੇ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Thank you.